ਲਓ ਜੀ ਦੋਸਤੋ, ਗਰਮੀ ਹੋ ਗਈ ਆ ਬਹੁਤ, ਗਰਮੀ ਨੇ ਬਿਲਕੁਲ ਪਰੇਸ਼ਾਨ ਕਰਕੇ ਰੱਖਿਆ ਹੋਇਆ। ਵੀਡੀਓ ਸਾਰਿਆਂ ਦੇ ਕੰਮ ਦੀ ਆ ਬਾਈ ਜੀ, ਜੇ ਗਰਮੀ ਤੋਂ ਬਚਣਾ ਚਾਹੁੰਦੇ ਆ। ਤੇ ਏਸੀ ਆ ਜਿਹੜਾ, ਏਸੀ ਕਹਿੰਦੇ ਬਾਈ ਜੀ ਹੱਡ ਪੈਰ ਦੁਖਣ ਲਾ ਦਿੰਦਾ। ਸੋ ਆਪਣੇ ਘਰ ਵਿੱਚ ਆਪਣੇ ਕੂਲਰ ਨੂੰ ਹੀ ਏਸੀ ਬਣਾਓ ਬਾਈ ਜੀ, ਘੱਟ ਖਰਚੇ ਦੇ ਵਿੱਚ। ਜੇ ਤੁਸੀਂ ਕੂਲਰ ਤੋਂ ਏਸੀ ਨੂੰ ਤਿਆਰ ਕਰਨਾ ਹੈ, ਤੁਸੀਂ ਏਸੀ ਤਿਆਰ ਕਰਨਾ ਚਾਹੁੰਦੇ ਆ, ਤਾਂ ਵੀਡੀਓ ਦੇ ਨਾਲ ਬਣੇ ਰਹੋ। ਤੇ ਆਹ ਦੇਖੋ ਜੀ, ਆਹ ਦੋਸਤੋ ਆਪਾਂ ਨੇ ਘੜਾ ਲੈ ਲਿਆ ਇੱਕ। ਘੜੇ ਦੇ ਵਿੱਚ ਆਪਾਂ ਨੇ ਸੁਰਾਖ ਪਹਿਲਾਂ ਹੀ ਕੱਢੇ ਹੋਏ ਆ। ਆਹ ਦੇਖੋ ਜੀ, ਆਹ ਘੜੇ ਦੇ ਵਿੱਚ ਸੁਰਾਖ ਦਿੱਤੇ ਆ ਕੱਢ, ਤੇ ਇਹਨੂੰ ਘੜੇ ਨੂੰ ਕੂਲਰ ਦੇ ਵਿੱਚ ਰੱਖਣਾ ਹੈ। ਜਿਹੜੀ ਕੂਲਰ ਦੀ ਮੋਟਰ ਹੈ, ਉਹ ਇਸ ਘੜੇ ਦੇ ਵਿੱਚ ਰੱਖ ਦੇਣੀ ਹੈ ਤੇ ਘੜੇ ਨੂੰ ਕੂਲਰ ਦੇ ਵਿੱਚ ਰੱਖ ਦੇਣਾ। ਇਹਦੇ ਨਾਲ ਬਾਈ ਜੀ ਪਾਣੀ ਹੋ ਜਾਣਾ ਬਿਲਕੁਲ ਠੰਡਾ ਠਾਰ। ਨਾ ਤੁਹਾਨੂੰ ਕੂਲਰ ਦੇ ਵਿੱਚ ਬਰਫ਼ ਪਾਉਣ ਦੀ ਲੋੜ ਹੈ, ਕਿਉਂਕਿ ਉਹਦੇ ਵੀ ਸਾਈਡ ਇਫੈਕਟ ਆ। ਅਗਰ ਤੁਸੀਂ ਕੂਲਰ ਦੇ ਵਿੱਚ ਬਰਫ਼ ਪਾਉਂਦੇ ਆ, ਉਹਦੇ ਵੀ ਸਾਈਡ ਇਫੈਕਟ ਆ ਬਾਈ ਜੀ, ਕਿਉਂਕਿ ਹੱਡਾਂ ਪੈਰਾਂ ਨੂੰ, ਹੱਥਾਂ ਪੈਰਾਂ ਦੇ ਜੋੜਾਂ ਨੂੰ ਉਹ ਪੈਂਦੀ ਆ ਤੇ ਉਹਦੇ ਨਾਲ ਆਪਣੇ ਸਰੀਰ ਦੇ ਵਿੱਚ ਦਰਦ ਸ਼ੁਰੂ ਹੋ ਜਾਂਦੇ ਆ। ਲੇਕਿਨ ਆਹ ਜਿਹੜਾ ਢੰਗ ਆ ਔਰਗੈਨਿਕ ਮਿੱਟੀ ਦਾ ਘੜਾ ਬਾਈ ਜੀ, ਇਹ ਔਰਗੈਨਿਕ ਢੰਗ ਆ, ਦੇਸੀ ਢੰਗ ਆ, ਜੱਟ ਸੌਦਾ ਏ। ਆਜੋ ਹੁਣ ਮੈਂ ਤੁਹਾਨੂੰ ਰੱਖ ਕੇ ਦਿਖਾਉਂਦਾ ਏ, ਕਿਉਂਕਿ ਇਹ ਮੈਂ ਪਿਛਲੀਆਂ ਗਰਮੀਆਂ ਦੇ ਵਿੱਚ ਵੀ ਤਿਆਰ ਕੀਤਾ ਸੀ, ਉਦੋਂ ਦਾ ਹੀ ਮੇਰਾ ਤਿਆਰ ਕਰਿਆ ਹੋਇਆ ਪਿਆ ਘੜਾ ਬਾਈ ਜੀ, ਮੈਂ ਸਾਂਭ ਕੇ ਰੱਖਿਆ ਹੋਇਆ ਤਾਂ ਤੇ ਮੈਨੂੰ ਬੜਾ ਫਾਇਦਾ ਰਿਹਾ ਪੂਰੀ ਗਰਮੀ ਦੇ ਵਿੱਚ, ਜੂਨ ਜੁਲਾਈ ਦੇ ਵਿੱਚ ਵੀ ਬਾਈ ਜੀ ਕੰਬਲ ਲੈ ਕੇ ਪੈਂਦੇ ਰਹੇ ਆ ਅਸੀਂ। ਜੇ ਵੀਡੀਓ ਵਧੀਆ ਲੱਗੀ ਬਾਈ, ਉਹਨੂੰ ਸ਼ੇਅਰ ਜ਼ਰੂਰ ਕਰ ਦਿਓ। ਆਜੋ ਪਹਿਲਾਂ ਮੈਂ ਤੁਹਾਨੂੰ ਇਹ ਘੜਾ ਕੂਲਰ ਦੇ ਵਿੱਚ ਰੱਖ ਕੇ ਦਿਖਾਉਂਦਾ ਕਿ ਇਹਨੂੰ ਘੜੇ ਨੂੰ ਕੂਲਰ ਦੇ ਵਿੱਚ ਰੱਖਣਾ ਕਿੱਦਾਂ ਹੈ। ਆਜੋ ਮੇਰੇ ਨਾਲ। ਆਹ ਲਓ ਬਾਈ ਜੀ, ਆਪਾਂ ਆ ਗਏ ਆ ਹੁਣ ਆਪਣੇ ਕੂਲਰ ਦੇ ਕੋਲ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਖੋਲ੍ਹਣੀ ਆ ਕੂਲਰ ਦੀ ਜਾਲੀ। ਆਹ ਲਓ ਜੀ, ਕੂਲਰ ਦੀ ਜਾਲੀ ਗਈ ਆ ਜੀ ਖੁੱਲ੍ਹ, ਤੇ ਪਾਣੀ ਕੂਲਰ ਦੇ ਵਿੱਚ ਆਪਾਂ ਨੇ ਪਾਇਆ ਹੋਇਆ। ਤੇ ਆਹ ਲਓ ਬਾਈ ਜੀ, ਦੋ ਮਿੰਟ ਜੀ, ਦੋ ਮਿੰਟ। ਤੇ ਆਹ ਲਓ ਜੀ, ਤੇ ਜਿਹੜੀ ਘੜਾ ਆਪਾਂ ਨੇ ਕੂਲਰ ਦੇ ਵਿੱਚ ਇਸ ਢੰਗ ਨਾਲ ਰੱਖਣਾ ਹੈ। ਸੁਰਾਖ ਕੱਢਣ ਦਾ ਮਤਲਬ ਇਹੀ ਆ ਕਿ ਅਗਰ ਆਪਾਂ ਬਿਨਾਂ ਸੁਰਾਖਾਂ ਤੋਂ ਘੜੇ ਨੂੰ ਕੂਲਰ ਦੇ ਵਿੱਚ ਰੱਖਾਂਗੇ ਤਾਂ ਘੜੇ ਨੇ ਪਾਣੀ ਦੇ ਉੱਪਰ ਹੀ ਤੈਰੀ ਜਾਣਾ। ਠੀਕ ਹੈ ਜੀ। ਤੇ ਇੱਕ ਮਿੰਟ ਬਾਈ ਜੀ, ਆਹ ਲਓ ਬਾਈ ਜੀ, ਆਹ ਪੈਪ ਆਪਾਂ ਨੇ ਉਰੇ ਤੋਂ ਲਿੱਤਾ, ਇਹ ਖੋਲ੍ਹ ਇਹਦਾ ਪੈਪ ਖੋਲ੍ਹ ਲਿਆ। ਤੇ ਹੁਣ ਆਪਾਂ ਨੇ ਜਿਹੜੀ ਮੋਟਰ ਆ, ਮੋਟਰ ਦਾ ਪੈਪ ਇਹਦੇ ਵਿੱਚੋਂ ਪਹਿਲਾਂ ਕੱਢ ਕੇ, ਇਹ ਆਹ ਲਓ ਜੀ, ਮੋਟਰ ਰੱਖ ਦਿੱਤੀ ਹੈ ਵਿੱਚ ਜੀ ਘੜੇ ਦੇ ਵਿੱਚ। ਆਹ ਦੇਖੋ ਜੀ, ਮੋਟਰ ਰੱਖ ਦਿੱਤੀ ਹੈ ਵਿੱਚ, ਤੇ ਉਸ ਤੋਂ ਬਾਅਦ ਪਾਈਪ ਦਿੱਤੀ ਹੈ ਜੀ ਚੜਾ। ਲਓ ਬਾਈ, ਕਿਉਂਕਿ ਕੁਦਰਤੀ ਤੌਰ ਤੇ ਨਾ ਬਾਈ ਜੀ ਮਿੱਟੀ ਆ ਜਿਹੜੀ, ਜਿਹੜਾ ਹੱਥ ਨਾਲ ਬਣਿਆ ਹੋਇਆ ਘੜਾ ਹੁੰਦਾ, ਮਿੱਟੀ ਪਾਣੀ ਨੂੰ ਠੰਡਾ ਰੱਖੂਗੀ। ਵੈਸੇ ਵੀ ਪਾਣੀ ਮਿੱਟੀ ਵਾਲੇ ਘੜੇ ਦੇ ਵਿੱਚ ਠੰਡਾ ਰਹਿੰਦਾ ਹੈ। ਆਹ ਲਓ ਜੀ, ਬਣ ਗਿਆ ਜੀ। ਆਹ ਸੁਰਾਖਾਂ ਦਾ ਇਹੀ ਮਤਲਬ ਹੁੰਦਾ ਕਿ ਅਗਰ ਆਪਾਂ ਬਿਨਾਂ ਸੁਰਾਖਾਂ ਤੋਂ, ਥੋੜ੍ਹੀ ਪੱਤੀ ਮੋੜਦੀ ਹੈ ਜੀ, ਬਿਨਾਂ ਸੁਰਾਖਾਂ ਤੋਂ ਅਗਰ ਆਪਾਂ ਘੜਾ ਰੱਖਾਂਗੇ ਨਾ ਤਾਂ ਉਹ ਪਾਣੀ ਦੇ ਵਿੱਚ ਤੈਰਦਾ ਰਹਿਣਾ ਤੇ ਫਿਰ ਉਹ ਗੱਲ ਨਹੀਂ ਜੀ ਬਣਨੀ। ਇਹ ਸੁਰਾਖ ਕੱਢਣ ਦਾ ਮਤਲਬ ਇਹੀ ਆ, ਸੁਰਾਖਾਂ ਦੇ ਨਾਲ ਘੜੇ ਦੇ ਵਿੱਚ ਪਾਣੀ ਆ ਜਾਂਦਾ ਤੇ ਘੜਾ ਪਾਣੀ ਦੇ ਵਿੱਚ ਬਹਿ ਜਾਂਦਾ ਹੈ। ਲਓ ਜੀ ਸਰ, ਆ ਜਾਓ, ਹੁਣ ਆਪਾਂ ਲਾਉਂਦੇ ਹਾਂ ਕੂਲਰ ਦੀ ਜਾਲੀ। ਉਸ ਤੋਂ ਬਾਅਦ ਫਿਰ ਦੇਖਿਓ ਬਾਈ ਜੀ ਤੁਸੀਂ ਨਜ਼ਾਰਾ, ਬਾਈ ਜੀ ਕਰਕੇ ਦੇਖਿਓ ਆਪਣੇ ਆਪਣੇ ਘਰਾਂ ਇਹ ਐਕਸਪੈਰੀਮੈਂਟ, ਤੇ ਤੁਸੀਂ ਜ਼ਿੰਦਗੀ ਦੇ ਨਜ਼ਾਰੇ ਲਓਗੇ ਬਾਈ ਜੀ, ਨਜ਼ਾਰੇ। ਤੁਹਾਨੂੰ ਏਸੀ ਦੀ ਜ਼ਰੂਰਤ ਨਹੀਂ ਪੈਣੀ ਬਾਈ ਜੀ, ਤੁਹਾਨੂੰ ਏਸੀ ਦੀ ਜ਼ਰੂਰਤ ਨਹੀਂ ਪੈਣੀ। ਤੁਸੀਂ ਕਹੋਗੇ ਕਿਆ ਹੁੰਦਾ ਹੈ ਏਸੀ। ਆ ਲਓ ਜੀ, ਕੂਲਰ ਦਿੱਤਾ ਹੁਣ ਆਪਾਂ ਨੇ ਚਲਾ ਬਾਈ ਜੀ। ਵਾਹ ਬਾਈ, ਹੁਣ ਬਾਈ ਜੀ ਪੰਦਰਾਂ ਕੁ ਮਿੰਟ ਤੱਕ ਨਾ ਰਜ਼ਾਈ ਲੈਣੇ ਵਾਲਾ ਕੰਮ ਹੋ ਜਾਣਾ। ਸੋ ਬਾਈ ਇਹ ਵੀਡੀਓ ਵਧੀਆ ਲੱਗੀ ਨਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਹੋਰ ਕਿਸੇ ਨੂੰ ਵੀ ਇਹ ਆਈਡੀਆ ਮਿਲ ਸਕੇ। ਆਈਡੀਆ ਵੈਸੇ ਪੁਰਾਣਾ ਹੈ, ਮੈਂ ਪਹਿਲਾਂ ਵੀ ਇਹ ਫੇਸਬੁੱਕ ਤੇ ਪਾ ਚੁੱਕਿਆ। ਮੈਂ ਕਿਹਾ ਚਲੋ ਹੁਣ ਇੱਕ ਵਾਰ ਦੁਬਾਰਾ ਫੇਰ ਪਾ ਦਈਏ, ਕਿਉਂਕਿ ਆਪਣੇ ਨਾਲ ਬਹੁਤ ਸਾਰੇ ਜਿਹੜੇ ਦੋਸਤ ਆ ਹੁਣ ਦੁਬਾਰਾ ਹੋਰ ਨਵੇਂ ਆਪਣੇ ਫੋਲੋਵਰ ਜਿਹੜੇ ਜੁੜੇ ਆ ਫੇਸਬੁੱਕ ਤੇ, ਤਾਂ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਤਾਂ ਬਾਈ ਜੀ ਘਰ ਦੇ ਵਿੱਚ ਕੂਲਰ ਦਾ ਜੇ ਏਸੀ ਬਣਾਉਣਾ ਚਾਹੁੰਦੇ ਆ ਨਾ, ਕੂਲਰ ਤੋਂ ਏਸੀ ਬਣਾਓ, ਨਜ਼ਾਰੇ ਲਓ, ਗਰਮੀ ਨੂੰ ਭਜਾਓ ਤੇ ਆਰਗੈਨਿਕ ਹਵਾ ਦੇ ਵਿੱਚ ਪਾਓ। ਆਪਣੀ ਮਿੱਟੀ ਦੀ ਖੁਸ਼ਬੂ ਵਾਲੀ ਹਵਾ ਆਊਗੀ ਬਾਈ ਜੀ, ਆਪਣੇ ਦੇਸ਼ ਦੀ ਮਿੱਟੀ, ਆਪਣੇ ਪੰਜਾਬ ਦੀ ਮਿੱਟੀ, ਸਾਡੇ ਇੰਡੀਆ ਦੀ ਮਿੱਟੀ, ਤੇ ਇੰਨੀ ਵਧੀਆ ਖੁਸ਼ਬੂ ਆਉਂਦੀ ਆ ਬਾਈ ਜੀ, ਓਰੀਜਨਲ ਠੰਡਕ, ਓਰੀਜਨਲ ਖੁਸ਼ਬੂ ਔਰ ਓਰੀਜਨਲ ਠੰਡੀ ਹਵਾ। ਸੋ ਬਾਈ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਬਾਈ ਜੀ ਫੋਲੋ। ਧੰਨਵਾਦ ਜੀ।